ਅ, ਰੋਪੜ ਸ਼ਹਿਰ ਦੇ ਅੰਦਰ ਇਹ ਸ਼ਾਮਪੁਰੇ ਦਾ ਇਲਾਕਾ ਗਾ, ਇੱਥੇ ਕਾਸੋ ਆਪਰੇਸ਼ਨ ਚੱਲ ਰਿਹਾ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬਾਨ ਹਾਜ਼ਰ ਨੇਗੇ। ਸੋ ਕਿਉਂਕਿ ਇੱਥੇ ਤੇਰਾਂ ਕੇਸ ਜਿਹੜੇ ਤੇਰਾਂ ਓਲਡ ਹਿਸਟਰੀ ਦੇ ਕੇਸ ਸਾਹਮਣੇ ਆਏ ਸੀ ਕਿ ਤੇਰਾਂ ਕੇਸ ਨੇਗੇ ਔਰ ਉਹਨਾਂ ਤੇਰਾਂ ਕੇਸਾਂ ਦੇ ਅੰਦਰ ਵੱਖ-ਵੱਖ ਜਿਹੜੇ ਡਰੱਗ ਪੈਡਲਰ ਸੀ, ਉਹ ਇਨਵੋਲਵ ਸੀਗੇ। ਉਹਨਾਂ ਨੂੰ ਲੈ ਕੇ ਲਗਾਤਾਰ ਆਪਰੇਸ਼ਨ ਚੱਲ ਰਿਹਾ ਸੀ। ਮੈਂ ਵੀ ਆ ਕੇ ਪਹੁੰਚਿਆਗਾ ਕਿ ਬਿਲਕੁਲ ਪੁਲਿਸ ਜਿਹੜੀ ਹੈ ਬੜੇ ਅੱਛੇ ਤਰੀਕੇ ਦੇ ਨਾਲ ਕਾਰਵਾਈ ਕਰ ਰਹੀ ਹੈ ਕਿ ਜਿਹੜਾ ਵੀ ਡਰੱਗ ਪੈਡਲਰ ਮਿਲੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਹਾਲਾਂਕਿ ਇਸ ਏਰੀਏ 'ਚ ਇੱਕ ਹਾਕੀ ਦੇ ਕੋਚ ਵੀ ਮਿਲੇ ਨੇਗੇ, ਹਾਕੀ ਦੇ ਕੋਚ ਵੀ ਇਸ ਏਰੀਏ 'ਚ ਰਹਿੰਦੇ ਨੇ, ਪਰ ਲੇਕਿਨ ਇਹ ਏਰੀਏ ਦੇ ਅੰਦਰ ਕਾਫੀ ਘਰਾਂ ਦੇ ਅੰਦਰ ਜਿਹੜਾ ਅ, ਕਾਫੀ ਸਾਰੇ ਵਿਅਕਤੀ ਜਿਹੜੇ ਨੇਗੇ, ਉਹ ਨਸ਼ਾ ਵੇਚਣ 'ਚ ਇਨਵੋਲਵ ਨੇਗੇ। ਸੋ ਨਸ਼ਾ ਵੇਚਣ ਵਾਲਾ ਕੋਈ ਵੀ ਵਿਅਕਤੀ ਆ, ਕਿਤੇ ਵੀ ਰਹਿੰਦਾਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਹ ਲੜਾਈ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਆ, ਇਹਨੂੰ ਅੰਤਮ ਪੜਾਅ 'ਚ ਅਸੀਂ ਲੈ ਚੁੱਕੇ ਲਿਜਾ ਚੁੱਕੇ ਹਾਂਗੇ। ਸੋ ਬਿਲਕੁਲ ਆਖਰੀ ਹੱਲਾ ਜਿਹਨੂੰ ਆਪਾਂ ਕਹਿੰਦੇ ਆ, ਉਹ ਬੋਲਿਆ ਹੋਇਆਗਾ। ਆਉਣ ਵਾਲੇ ਸਮੇਂ 'ਚ ਬਿਲਕੁਲ ਇਹਨੂੰ ਤਹਿਸ ਨਹਿਸ ਕਰਕੇ ਰੱਖ ਦਿਆਂਗੇ। ਸਰਕਾਰ ਸੀ ਸਿਰਫ ਬਵੰਜਾ ਪਰਸੈਂਟ ਸਜ਼ਾ ਦਾ ਰੇਟ ਸੀਗਾ, ਯਾਨੀ ਕਿ ਸਜ਼ਾ ਬਹੁਤ ਘੱਟ ਸੀਗੀ। ਹੁਣ ਅਸੀਂ ਛਿਆਸੀ ਪਰਸੈਂਟ ਤੱਕ ਲੈ ਚੁੱਕੇ ਹਾਂ। ਮੈਂ ਪਿਛਲੇ ਡਿਸਟ੍ਰਿਕਟ ਜਾ ਕੇ ਦੇਖਿਆਗਾ ਕਿ ਉੱਥੇ ਨੜਿੰਨਵੇਂ ਪਰਸੈਂਟ ਜਿਹੜੀ ਆ ਕਨਵਿਕਸ਼ਨ ਰੇਟ ਸੀ, ਸਜ਼ਾ ਦੀ ਦਰ ਸੀ। ਇਹ ਬਹੁਤ ਵੱਡਾ ਅੰਕੜਾ ਹੈਗਾ। ਸੋ ਮੈਨੂੰ ਪੂਰਨ ਆਸ ਹੈ ਕਿ ਅ, ਆਉਣ ਵਾਲੇ ਸਮੇਂ 'ਚ ਅਸੀਂ ਇਸ ਮੁਹਿੰਮ ਦੇ ਉੱਤੇ ਜਿਹੜਾ ਹੈ ਉਹ ਹੋਰ ਅੱਛੇ ਤਰੀਕੇ ਨਾਲ ਅ, ਕਾਬੂ ਪਾਵਾਂਗੇ।
ਸਰ, ਸੂਬੇ ਦੇ ਖਜ਼ਾਨਾ ਮੰਤਰੀ ਤੁਸੀਂ, ਰੀਹੈਬ ਦੇ ਵਾਸਤੇ ਕਿੰਨਾ ਫੰਡ ਦੇਖਿਆ ਜਾਵੇ?
ਬਿਲਕੁਲ, ਮੈਂ ਹੁਣ ਇਸ ਤੋਂ ਬਾਅਦ ਮੀਟਿੰਗ ਆ, ਸਾਡੇ ਡੀ ਸਾਹਿਬਾਨ ਨੇ ਦੱਸਿਆ ਗਿਆ ਕਿ ਜਿੰਨੇ ਵੀ ਰੀਹੈਬ ਦੇ ਸੈਂਟਰ ਨੇਗੇ ਜਾਂ ਨਸ਼ਾ ਛਡਾਊ ਕੇਂਦਰ ਨੇ ਜਾਂ ਓਟ ਦੇ ਸੈਂਟਰ ਨੇਗੇ, ਉਹ ਕਾਫੀ ਹੱਦ ਤੱਕ ਉਹ ਫਿਲ ਹੋ ਚੁੱਕੇ ਨੇ। ਉਹਦਾ ਕਾਰਨ ਇਹ ਆ ਕਿ ਜਿਸ ਦਿਨ ਦੀ ਮੁਹਿੰਮ ਚਲਾਈ ਆ, ਜੇ ਮੈਂ ਰੋਪੜ ਜ਼ਿਲ੍ਹੇ ਦੀ ਗੱਲ ਕਰਾਂ, ਰੋਪੜ ਜ਼ਿਲ੍ਹੇ ਦੇ ਸਾਰਾ ਪ੍ਰਸ਼ਾਸਨ ਜਿਹੜਾ ਪੱਬਾਂ ਭਾਰ ਹੈਗਾ। ਇਸੇ ਕਰਕੇ ਜਦੋਂ ਨਸ਼ਿਆਂ ਦੀ ਚੇਨ ਟੁੱਟੀ ਆ, ਜਦੋਂ ਨਸ਼ਿਆਂ ਦੀ ਚੇਨ ਟੁੱਟੀ ਆ, ਤਾਂ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀ ਨੇ, ਉਹ ਅਲਟੀਮੇਟਲੀ ਮੈਂ ਸਮਝਦਾ ਹਸਪੀਟਲ ਦਾ ਸਹਾਰਾ ਲੈਣਗੇ, ਡਾਕਟਰ ਦਾ ਸਹਾਰਾ ਲੈਣਗੇ, ਓਟ ਸੈਂਟਰਾਂ ਦਾ ਸਹਾਰਾ ਲੈਣਗੇ। ਸੋ ਸਾਰੇ ਜਿਹੜੇ ਉੱਥੇ ਦਾਖਲ ਹੋ ਰਹੇ ਨੇਗੇ, ਸੋ ਉਹਨਾਂ ਲਈ ਸਾਡਾ ਪੁਖਤਾ ਪ੍ਰਬੰਧ ਆ। ਜਿਹੜੇ ਹੋਰ ਜਿੰਨੀ ਵੀ ਲੋੜ ਹੋਊ ਪੈਸੇ ਦੀ, ਤਾਂ ਪ੍ਰਸ਼ਾਸਨ ਨੂੰ ਮੈਂ ਇਹੀ ਬੇਨਤੀ ਕਰਦਾ ਹੁੰਦਾ ਕਿ ਪੈਸੇ ਦੱਸੋ ਕਿੰਨੇ ਚਾਹੀਦੇ, ਅਸੀਂ ਪੈਸੇ ਭੇਜਾਂਗੇ, ਪਰ ਲੇਕਿਨ ਇਸ ਸਮੱਸਿਆ ਦਾ ਜੜ ਤੋਂ ਹੱਲ ਕੀਤਾ ਜਾਵੇ।
ਚੀਮਾ ਸਾਹਿਬ,
हम आने वाले समय में पंजाब को नशा मुक्त बनाएंगे और इसके लिए हमने युद्ध अ, शुरू किया।
चीमा साहब, यूपी की तर्ज पर पंजाब में जो बुलडोजर स्कीम आप लेके आए हो, उसमें।
देखिए, जो जिन लोगों ने नशा बेच के, गरीब लोगों से नशा कमा के, या जो ड्रग एडिक्ट है उनसे नशा कमा के, या गैर कानूनी काम करके अपना प्रॉपर्टी बनाई है, उसको हम सीज करेंगे और कानून के मुताबिक उनके खिलाफ एक्शन होगा।